ਵਡਹੰਸ ਮਹੱਲਾ ਤੀਜਾ। ਏ ਮਨ ਮੇਰਿਆ ਆਵਾ ਗਉਣ ਸੰਸਾਰ ਹੈ, ਅੰਤ ਸੱਚ ਨਿਬੇੜਾ ਰਾਮ। ਆਪੇ ਸੱਚਾ ਬਖਸ ਲਏ ਫਿਰ ਹੋਏ ਨਾ ਫੇਰਾ ਰਾਮ। ਏ ਮਨ ਮੇਰਿਆ ਆਵਾ ਗਉਣ ਸੰਸਾਰ ਹੈ, ਅੰਤ ਸੱਚ ਨਿਬੇੜਾ ਰਾਮ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ ਪੰਜ ਸੌ ਇਕਹੱਤਰ, ਪੰਜ ਸੌ ਬਹੱਤਰ ਦੇ ਉੱਪਰ ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਏ ਮਨ ਮੇਰਿਆ ਆਵਾ ਗਉਣ ਸੰਸਾਰ ਹੈ, ਅਰਥਾਤ ਕਿ ਮੇਰੇ ਮਨਾ, ਇਹ ਸਾਰਾ ਸੰਸਾਰ ਹੀ ਆਵਾ ਆਵਾਗਮਨ ਦੇ ਚੱਕਰ 'ਚ ਪਿਆ ਹੋਇਆ, ਜੰਮਣ ਮਰਨ ਦੇ ਗੇੜ 'ਚ ਪਿਆ ਹੋਇਆ ਹੈ। ਔਰ ਮਹਾਰਾਜ ਕਹਿੰਦੇ ਅੰਤ ਸੱਚ ਨਿਬੇੜਾ ਰਾਮ। ਅੰਤ ਵੇਲੇ ਭਾਈ ਕੇਵਲ ਤੇ ਕੇਵਲ ਸੱਚ ਦੇ ਸਦਕਾ ਹੀ ਆਵਾਗਮਨ ਤੋਂ ਨਿਬੇੜਾ ਹੁੰਦਾ, ਖਾਤਮਾ ਹੁੰਦਾ ਜੰਮਣ ਮਰਨ ਦਾ। ਭਾਵ ਕਿ ਸੱਚ ਦੇ ਸਦਕਾ ਹੀ ਚੌਰਾਸੀ ਕੱਟੀ ਜਾਂਦੀ ਹੈ। ਕਹਿੰਦੇ ਆਪੇ ਸੱਚਾ ਬਖਸ ਲਏ ਫਿਰ ਹੋਏ ਨਾ ਫੇਰਾ ਰਾਮ। ਅਰਥਾਤ ਕਿ ਜੇਕਰ ਉਹ ਸੱਚਾ ਪਰਮੇਸ਼ਰ ਆਪ ਹੀ ਜੀਵਾਂ ਨੂੰ ਬਖਸ਼ ਲਏ, ਉਹਨਾਂ ਦੇ ਗੁਨਾਹਾਂ ਨੂੰ ਕੱਟ ਦੇਵੇ, ਤਾਂ ਮਹਾਰਾਜ ਕਹਿੰਦੇ ਫਿਰ ਹੋਏ ਨਾ ਫੇਰਾ ਰਾਮ। ਅਰਥਾਤ ਕਿ ਰਾਮ ਜੀ ਫੇਰ ਦੁਬਾਰਾ ਧਰਤੀ ਧਰਮਸਾਲ ਤੇ ਫੇਰਾ ਨਹੀਂ ਹੁੰਦਾ, ਦੁਬਾਰਾ ਜਨਮ ਧਾਰਨਾ ਨਹੀਂ ਪੈਂਦਾ। ਕਹਿੰਦੇ ਫਿਰ ਹੋਏ ਨਾ ਫੇਰਾ ਅੰਤ ਸੱਚ ਨਿਬੇੜਾ, ਗੁਰਮੁਖੇ ਮਿਲੈ ਵਡਿਆਈ। ਸਾਚਾ ਰੰਗ ਰਾਤੇ ਸਹਜੇ ਮਾਤੇ ਸਹਜੇ ਰਹੇ ਸਮਾਈ। ਫਿਰ ਹੋਏ ਨਾ ਫੇਰਾ ਅੰਤ ਸੱਚ ਨਿਬੇੜਾ। ਮਹਾਰਾਜ ਕਹਿੰਦੇ ਫਿਰ ਧਰਤੀ ਧਰਮਸਾਲ ਤੇ ਦੁਬਾਰਾ ਫੇਰਾ ਪਾਉਣਾ ਨਹੀਂ ਪੈਂਦਾ। ਅੰਤ ਵੇਲੇ ਸੱਚ ਦੇ ਸਦਕਾ ਗੁਰਮੁਖਾਂ ਦੇ ਨਿਬੇੜੇ ਹੁੰਦੇ ਨੇ। ਗੁਰਮੁਖੇ ਮਿਲੈ ਵਡਿਆਈ, ਤੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਪਾਤਸ਼ਾਹ ਦੇ ਦਰ ਤੋਂ ਵਡਿਆਈਆਂ ਮਿਲਦੀਆਂ ਨੇ, ਮਾਣ ਸਤਿਕਾਰ ਮਿਲਦਾ ਹੈ। ਕਹਿੰਦੇ ਸਾਚਾ ਰੰਗ ਰਾਤੇ ਸਹਜੇ ਮਾਤੇ ਸਹਜੇ ਰਹੇ ਸਮਾਈ।
ਸਾਚੈ ਰੰਗ ਰਾਤੇ, ਸੱਚੇ ਪਰਮੇਸ਼ਰ ਦੇ ਰੰਗ ਅਥਵਾ ਪ੍ਰੇਮ ਦੇ ਵਿੱਚ ਜਿਹੜੇ ਗੁਰਮੁਖ ਗੁਰੂ ਪਿਆਰੇ ਰੰਗੇ ਗਏ, ਸਹਜੇ ਮਾਤੇ, ਉਹ ਸਹਿਜ ਦੇ ਵਿੱਚ ਐਨ ਮਸਤ ਹੋ ਗਏ, ਮਸਤ। ਔਰ ਮਹਾਰਾਜ ਕਹਿੰਦੇ ਸਹਜੇ ਰਹੇ ਸਮਾਈ, ਉਹ ਸਦਾ ਸਹਿਜ ਦੇ ਵਿੱਚ ਹੀ ਸਮਾਏ ਰਹਿੰਦੇ ਨੇ, ਲੀਨ ਰਹਿੰਦੇ ਨੇ, ਗਵਾਚੇ ਰਹਿੰਦੇ ਹਨ। ਸੱਚਾ ਮਨ ਭਾਇਆ ਸੱਚ ਵਸਾਇਆ, ਸ਼ਬਦ ਰਤੇ ਅੰਤ ਨਿਬੇਰਾ। ਨਾਨਕ ਨਾਮ ਰਤੇ ਸੇ ਸੱਚ ਸਮਾਣੇ, ਬਹੁਰ ਨ ਭਵਜਲ ਫੇਰਾ। ਸੱਚਾ ਮਨ ਭਾਇਆ ਸੱਚ ਵਸਾਇਆ। ਮਹਾਰਾਜ ਕਹਿੰਦੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਨ ਨੂੰ ਸੱਚਾ ਪਰਮੇਸ਼ਰ ਭਾ ਗਿਆ ਹੈ। ਕਿਹਨਾਂ ਦੇ ਸੱਚ ਵਸਾਇਆ? ਜਿਨ੍ਹਾਂ ਨੇ ਸੱਤ ਸਰੂਪ ਪਰਮੇਸ਼ਰ ਜੀ ਦੇ ਸੱਚੇ ਨਾਮ ਨੂੰ ਮਨ ਦੇ ਵਿੱਚ ਵਸਾਉਣਾ ਕੀਤਾ ਹੈ। ਔਰ ਮਹਾਰਾਜ ਕਹਿੰਦੇ ਸ਼ਬਦ ਰਤੇ ਅੰਤ ਨਿਬੇਰਾ। ਗੁਰੂ ਮਹਾਰਾਜ ਜੀ ਦੇ ਸ਼ਬਦ ਦੁਆਰਾ ਜਿਹੜੇ ਰੰਗੇ ਗਏ, ਅੰਤ ਵੇਲੇ ਉਹਨਾਂ ਦਾ ਨਿਬੇੜਾ ਹੁੰਦਾ ਹੈ, ਉਹਨਾਂ ਦਾ ਨਿਤਾਰਾ ਹੁੰਦਾ ਹੈ, ਫੈਸਲਾ ਹੁੰਦਾ ਹੈ। ਕਹਿੰਦੇ ਨਾਨਕ ਨਾਮ ਰਤੇ ਸਹਿ ਸੱਚ ਸਮਾਣੇ, ਬਹੁਰ ਨ ਭਵਜਲ ਫੇਰਾ। ਨਾਨਕ ਨਾਮ ਰਤੇ ਸੇ ਸੱਚ ਸਮਾਣੇ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਨਾਮ ਦੇ ਰੰਗ 'ਚ ਰੰਗੇ ਗਏ, ਸੇ ਸੱਚ ਸਮਾਣੇ, ਉਹ ਸੱਚ ਦੇ ਸਦਕਾ ਪਾਤਸ਼ਾਹ ਦੇ ਵਿੱਚ ਸਮਾ ਗਏ। ਕਹਿੰਦੇ ਬਹੁਰ ਨਾ ਭਵਜਲ ਫੇਰਾ, ਤੇ ਦੁਬਾਰਾ ਦੁਬਾਰਾ ਉਹਨਾਂ ਦਾ ਸੰਸਾਰ ਸਮੁੰਦਰ ਦੇ ਵਿੱਚ ਫੇਰਾ ਨਹੀਂ ਲੱਗਦਾ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਾਇਆ ਮੋਹ ਸਭ ਬਰਲ ਹੈ, ਦੂਜਾ ਭਾਏ ਖੁਆਈ ਰਾਮ। ਮਾਤਾ ਪਿਤਾ ਸਭ ਹੇਤ ਹੈ, ਹੇਤੇ ਪਲਚਾਈ ਰਾਮ। ਮਾਇਆ ਮੋਹ ਸਭ ਬਰਲ ਹੈ, ਇਹ ਜਿਹੜਾ ਮਾਇਆ ਦਾ ਮੋਹ ਹੈ ਨਾ, ਇਹ ਸਾਰਾ ਮਹਾਰਾਜ ਕਹਿੰਦੇ ਬਰਲ ਅਰਥਾਤ ਝੱਲ ਪੁਣਾ ਹੀ ਆ, ਪਾਗਲ ਪੁਣਾ ਹੀ ਆ, ਸ਼ੁਦਾਈ ਹੈ। ਦੂਜਾ ਭਾਏ ਖੁਆਈ ਰਾਮ, ਤੇ ਮਾਇਆ ਦੇ ਮੋਹ ਰੂਪੀ ਦੂਜ ਭਾਵ ਦੇ ਵਿੱਚ ਸਾਰੀ ਲੋਕਾਈ ਹੀ ਮਹਾਰਾਜ ਕਹਿੰਦੇ ਖੁੰਝਾਈ ਹੋਈ ਹੈ, ਕੁਰਾਹੇ ਪਾਈ ਹੋਈ ਹੈ ਪਰਮੇਸ਼ਰ ਦੀ ਹੈ ਰਾਮ ਜੀ। ਕਹਿੰਦੇ ਮਾਤਾ ਪਿਤਾ ਸਭ ਹੇਤ ਹੈ, ਹੇਤੇ ਪਲਚਾਈ ਰਾਮ। ਤੇ ਜੋ ਮਾਤਾ ਪਿਤਾ ਅਰਥਾਤ ਕਿ ਜਿੰਨੇ ਵੀ ਰਿਸ਼ਤੇ ਨਾਤੇਦਾਰ ਨੇ, ਕਰੀਬੀ ਨੇ, ਸਕੇ ਸੰਬੰਧੀ ਨੇ, ਤੇ ਸਾਰਾ ਕੁਝ ਅਸਲ ਦੇ ਵਿੱਚ ਮਹਾਰਾਜ ਕਹਿੰਦੇ ਸਭ ਹੇਤ ਹੈ, ਮਾਇਆ ਦਾ ਮੋਹ ਹੀ ਹੈ ਭਾਈ। ਔਰ ਹੇਤੇ ਪਲਚਾਈ ਰਾਮ, ਸਾਰੀ ਦੁਨੀਆ ਸਾਰੀ ਲੋਕਾਈ ਇਸ ਹੇਤ ਦੇ ਵਿੱਚ ਹੀ ਪਲਚੀ ਹੋਈ ਹੈ, ਖੁਬੀ ਹੋਈ ਹੈ, ਫਸੀ ਹੋਈ ਹੈ ਰਾਮ ਜੀ। ਕਹਿੰਦੇ ਹੇਤੇ ਪਲਚਾਈ ਪੁਰਬ ਕਮਾਈ, ਮੇਟ ਨਾ ਸਕੈ ਕੋਈ।
ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ, ਤਿਸ ਜੇਵਡ ਅਵਰ ਨ ਕੋਈ। ਹੇਤੇ ਪਲਚਾਈ ਪੁਰਬ ਕਮਾਈ। ਤੇ ਮਹਾਰਾਜ ਕਹਿੰਦੇ ਪੂਰਬਲੇ ਜਨਮਾਂ ਦੇ ਵਿੱਚ ਕੀਤੇ ਹੋਏ ਕਰਮਾਂ ਦੇ ਮੁਤਾਬਕ ਸਾਰੀ ਲੋਕਾਈ ਇਹਨਾਂ ਝੂਠੇ ਹੇਤ ਅਰਥਾਤ ਮੋਹ ਪਿਆਰ ਦੇ ਵਿੱਚ ਪਲਚਾਈ ਫਸੀ ਹੋਈ ਆ, ਖੁਬੀ ਹੋਈ ਹੈ। ਔਰ ਮੇਟ ਨਾ ਸਕੈ ਕੋਈ, ਅਰਥਾਤ ਕਿ ਪੂਰਬਲੇ ਜਨਮਾਂ 'ਚ ਕੀਤੇ ਹੋਏ ਕਰਮਾਂ ਤੋਂ ਜਿਹੜੀ ਕਿਰਤ ਬਣੀ ਉਹਨੂੰ ਮੇਟ ਵੀ ਕੋਈ ਨਹੀਂ ਸਕਦਾ। ਕਰਮਾਂ ਦੇ ਅਨੁਸਾਰ, ਕਿਰਤ ਦੇ ਅਨੁਸਾਰ ਜਿਹੜੇ ਫਲ ਨੇ ਉਹ ਅੱਗੋਂ ਭੋਗਣੇ ਹੀ ਪੈਂਦੇ ਹਨ। ਕਹਿੰਦੇ ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ, ਤਿਸ ਜੇਵਡ ਅਵਰ ਨ ਕੋਈ। ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ, ਤੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਰੀ ਸ੍ਰਿਸ਼ਟੀ ਦੀ ਸਾਜਨਾ ਕੀਤੀ ਹੈ, ਉਹੀ ਸਾਰੇ ਵਰਤਾਰੇ ਵਰਤਾ ਵਰਤਾ ਕੇ ਵੇਖ ਰਿਹਾ, ਕਰ ਕਰਕੇ ਵੇਖ ਰਿਹਾ। ਔਰ ਮਹਾਰਾਜ ਕਹਿੰਦੇ ਤਿਸ ਜੇਵਡ ਅਵਰ ਨਾ ਕੋਈ, ਤੇ ਉਹਦੇ ਜਿੱਡਾ ਹੋਰ ਕੋਈ ਹੈ ਵੀ ਨਹੀਂ ਦੂਸਰਾ। ਕਹਿੰਦੇ ਮਨਮੁਖ ਅੰਧਾ ਤਪ ਤਪ ਖਪੈ, ਬਿਨ ਸਬਦੈ ਸਾਂਤ ਨ ਆਈ। ਨਾਨਕ ਬਿਨ ਨਾਵੈ ਸਭ ਕੋਈ ਭੁੱਲਾ, ਮਾਇਆ ਮੋਹ ਖੁਆਈ। ਮਨਮੁਖ ਅੰਧਾ ਤਪ ਤਪ ਖਪੈ, ਅਰਥਾਤ ਕਿ ਜਿਹੜੇ ਮਨਮੁਖ ਅਰਥਾਤ ਆਪ ਹੁਦਰੇ ਨਿਗੁਰੇ ਜਾਂ ਭੁੱਲੜ ਨੇ, ਅੰਧੇ ਅਰਥਾਤ ਅਗਿਆਨੀ ਨੇ ਜਿਹੜੇ, ਉਹ ਤਪ ਤਪ ਕੇ ਖਪਦੇ ਨੇ, ਭਾਵ ਕੇ ਸੜ ਸੜ ਕੇ ਖੁਆਰ ਹੁੰਦੇ ਹਨ, ਦੁਖੀ ਹੁੰਦੇ ਹਨ। ਬਿਨ ਸਬਦੈ ਸਾਂਤ ਨਾ ਆਈ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਤੋਂ ਬਿਨਾਂ, ਗੁਰਬਾਣੀ ਤੋਂ ਬਿਨਾਂ ਉਹਨਾਂ ਦੇ ਹਿਰਦੇ ਦੇ ਵਿੱਚ ਸ਼ਾਂਤੀ ਆਉਂਦੀ ਨਹੀਂ, ਠੰਡ ਪੈਂਦੀ ਨਹੀਂ। ਕਹਿੰਦੇ ਨਾਨਕ ਬਿਨ ਨਾਵੈ ਸਭ ਕੋਈ ਭੁੱਲਾ, ਮਾਇਆ ਮੋਹਿ ਖੁਆਈ। ਨਾਨਕ ਬਿਨ ਨਾਵੈ ਸਭ ਕੋਈ ਭੁੱਲਾ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈਓ ਸਾਰੀ ਪਰਮੇਸ਼ਰ ਜੀ ਦੇ ਨਾਮ ਤੋਂ ਬਗੈਰ ਹਰ ਕੋਈ ਭੁੱਲਾ ਫਿਰਦਾ ਹੈ। ਮਾਇਆ ਮੋਹ ਖੁਆਈ, ਤੇ ਮਾਨੋ ਪਰਮੇਸ਼ਰ ਜੀ ਨੇ ਆਪ ਹੀ ਮਾਇਆ ਦੇ ਮੋਹ ਦੇ ਨਾਲ ਦੁਨੀਆ ਖੁੰਝਾਈ ਹੋਈ ਹੈ, ਕੁਰਾਹੇ ਪਾਈ ਹੋਈ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਇਹੋ ਜਗ ਜਲਤਾ ਦੇਖ ਕੈ ਭਜ ਪਏ ਹਰ ਸਰਣਾਈ ਰਾਮ। ਅਰਦਾਸ ਕਰੀ ਗੁਰ ਪੂਰੇ ਆਗੈ, ਰਖ ਲੇਵੋ ਦੇਹੁ ਵਡਾਈ ਰਾਮ।
ਇਹੋ ਜਗ ਜਲਤਾ ਦੇਖ ਕੇ, ਇਹ ਸਾਰਾ ਜਗਤ ਸੰਸਾਰ ਮਾਇਆ ਰੂਪੀ ਅੱਗ ਦੇ ਵਿੱਚ ਸੜਦਾ ਹੋਇਆ ਦੇਖ ਕੇ ਨਾ ਅਸੀਂ, ਤੇ ਮਹਾਰਾਜ ਕਹਿੰਦੇ ਭੱਜ ਪਏ ਹਰ ਸਰਣਾਈ, ਉਹ ਹਰੀ ਪਰਮੇਸ਼ਰ ਦੀ ਸ਼ਰਨ ਦੇ ਵੱਲ ਭੱਜ ਪਏ, ਉਹਦੇ ਚਰਨਾਂ ਦੀ ਓਟ ਵੱਲ ਦੌੜ ਪਏ। ਹੇ ਰਾਮ ਜੀ, ਕਹਿੰਦੇ ਅਰਦਾਸ ਕਰੀ ਗੁਰ ਪੂਰੇ ਆਗੈ, ਰਖ ਲੇਵੋ ਦੇਹੋ ਵਡਾਈ ਰਾਮ। ਤੇ ਆਪਣੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ ਉਹਨਾਂ ਦੇ ਅੱਗੇ ਪੇਸ਼ ਹੋ ਕੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਜੋਦੜੀਆਂ ਫਰਿਆਦਾਂ ਕਰਦੇ ਹਾਂ। ਕਿਹੜੀਆਂ ਅਰਦਾਸਾਂ ਬੇਨਤੀਆਂ ਕਹਿਣਾ ਕਰਦੇ ਹਾਂ ਕਿ ਰੱਖ ਲੇਵੋ ਦੇਹੋ ਵਡਾਈ ਰਾਮ। ਪਾਤਸ਼ਾਹ ਜੀ, ਸਾਨੂੰ ਮਾਇਆ ਦੀ ਅੱਗ ਤੋਂ ਬਚਾ ਕੇ ਰੱਖ ਲਓ, ਸਾਨੂੰ ਨਾਮ ਰੂਪੀ ਵਡਿਆਈਆਂ ਬਖਸ਼ੋ ਹੇ ਰਾਮ ਜੀ। ਕਹਿੰਦੇ ਰੱਖ ਲੇਵੋ ਸਰਣਾਈ ਹਰ ਨਾਮ ਵਡਾਈ, ਤੁਧ ਜੇਵਡ ਅਵਰ ਨਾ ਦਾਤਾ। ਸੇਵਾ ਲਾਗੈ ਸੇ ਵਡ ਭਾਗੇ, ਜੁਗ ਜੁਗ ਏਕੋ ਜਾਤਾ। ਰੱਖ ਲੇਵੋ ਸਰਣਾਈ ਹਰ ਨਾਮ ਵਡਾਈ। ਇਹ ਹਰੀ ਪਾਤਸ਼ਾਹ ਆਪਣੀ ਸ਼ਰਨ ਦੇ ਵਿੱਚ ਰੱਖ ਲਓ, ਸਾਨੂੰ ਚਰਨਾਂ ਦੀ ਓਟ ਦੇ ਵਿੱਚ ਰੱਖ ਲਓ। ਇਹ ਹਰੀ ਜੀ, ਆਪਣੇ ਨਾਮ ਦੀਆਂ ਵਡਿਆਈਆਂ ਬਖਸ਼ੋ ਸਾਨੂੰ। ਕਹਿੰਦਾ ਤੁਧ ਜੇਵਡ ਅਵਰ ਨਾ ਦਾਤਾ, ਤੇ ਤੁਹਾਡੇ ਜਿੱਡਾ ਹੋਰ ਕੋਈ ਦਾਤਾ ਵੀ ਹੈ ਨਹੀਂ ਪਾਤਸ਼ਾਹ ਜੀ। ਕਹਿੰਦੇ ਸੇਵਾ ਲਾਗੇ ਸੇ ਵਡ ਭਾਗੇ, ਜੁਗ ਜੁਗ ਏਕੋ ਜਾਤਾ। ਸੇਵਾ ਲਾਗੇ ਸੇ ਵਡ ਭਾਗੇ, ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਹਰੀ ਪਰਮੇਸ਼ਰ ਦੀ ਸੇਵਾ ਅਥਵਾ ਸਿਮਰਨ ਵਾਲੇ ਬੰਨੇ ਲੱਗੇ ਹਨ, ਉਹ ਬਹੁਤ ਵੱਡਿਆਂ ਭਾਗਾਂ ਵਾਲੇ ਹਨ। ਕਹਿੰਦੇ ਜੁਗ ਜੁਗ ਏਕੋ ਜਾਤਾ, ਤੇ ਹਰ ਯੁੱਗ ਦੇ ਵਿੱਚ ਉਹਨਾਂ ਨੇ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵਰਤਦਾ ਹੋਇਆ ਹੀ ਜਾਣਿਆ ਹੈ। ਕਹਿੰਦੇ ਜਾਤ ਸਤ ਸੰਜਮ ਕਰਮ ਕਮਾਵੈ, ਬਿਨ ਗੁਰ ਗਤ ਨਹੀਂ ਪਾਈ। ਨਾਨਕ ਤਿਸਨੋ ਸ਼ਬਦ ਬੁਝਾਏ, ਜੋ ਜਾਏ ਪਵੈ ਹਰ ਸਰਣਾਈ। ਜਾਤ ਸਤ ਸੰਜਮ ਕਰਮ ਕਮਾਵੈ, ਤੇ ਲੋਕ ਜਾਤ ਸਤ ਕਮਾਉਣਾ ਕਰਦੇ ਨੇ, ਸੰਜਮ ਅਰਥਾਤ ਇੰਦਰੀਆਂ ਨੂੰ ਹੱਠ ਦੇ ਨਾਲ ਰੋਕਣਾ ਕਰਦੇ ਹਨ, ਤੇ ਹੋਰ ਅਖੌਤੀ ਧਰਮਾਂ ਦੇ ਕਰਮ ਕਾਂਡ ਵਗੈਰਾ ਕਰਨੇ ਕਰਦੇ ਹਨ, ਕਮਾਉਣੇ ਕਰਦੇ ਹਨ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਬਿਨ ਗੁਰ ਗਤ ਨਹੀਂ ਪਾਈ। ਗੁਰੂ ਮਹਾਰਾਜ ਜੀਆਂ ਤੋਂ ਬਿਨਾਂ ਗਤੀ ਪਾਉਂਦੇ ਨਹੀਂ, ਉੱਚੀ ਅਵਸਥਾ ਪਾਉਂਦੇ ਨਹੀਂ, ਮੁਕਤੀ ਪਾਉਂਦੇ ਨਹੀਂ। ਕਹਿੰਦੇ ਨਾਨਕ ਤਿਸਨੋ ਸ਼ਬਦ ਬੁਝਾਏ, ਜੋ ਜਾਏ ਪਵੈ ਹਰ ਸਰਣਾਈ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਆਪਣੇ ਸ਼ਬਦ ਦੇ ਰਾਹੀਂ ਬੁਝਾਰਤ ਬੁਝਾ ਦਿੰਦੇ ਨੇ, ਆਪਣੇ ਸਰੂਪ ਰੂਪੀ ਜਾਂ ਜਗਤ ਰੂਪੀ। ਜੋ ਜਾਏ ਪਵੈ ਹਰ ਸਰਣਾਈ, ਜਿਹੜੇ ਜਾ ਕੇ ਹਰੀ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਪੈ ਜਾਂਦੇ ਨੇ, ਚਰਨਾਂ 'ਚ ਡਿੱਗ ਪੈਂਦੇ ਹਨ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਕਹਿੰਦੇ ਜੋ ਹਰ ਮਤ ਦੇ ਸਾ ਊਪਜੈ, ਹੋਰ ਮਤ ਨ ਕਾਈ ਰਾਮ। ਅੰਤਰ ਬਾਹਰ ਏਕ ਤੂੰ, ਆਪੇ ਦੇਹ ਬੁਝਾਈ ਰਾਮ। ਜੋ ਹਰ ਮਤ ਦੇ ਸਾ ਊਪਜੈ, ਹਰੀ ਪਰਮੇਸ਼ਰ ਜੀ ਜਿਹੜੀ ਮੱਤ ਤੁਸੀਂ ਜੀਵਾਂ ਨੂੰ ਬਖਸ਼ਦੇ ਜੇ ਨਾ ਦਿੰਦੇ ਜੇ, ਉਹੀ ਮੱਤ ਜੀਵਾਂ ਦੇ ਮਨ ਦੇ ਵਿੱਚ ਪ੍ਰਗਟ ਹੁੰਦੀ ਹੈ। ਕਹਿੰਦੇ ਹੋਰ ਮਤ ਨਾ ਕਾਈ ਰਾਮ, ਤੇ ਹੋਰ ਕੋਈ ਮੱਤ ਉਤਪੰਨ ਨਹੀਂ ਹੁੰਦੀ ਜੀਵਾਂ ਦੇ ਅੰਦਰ ਹੇ ਰਾਮ ਜੀ। ਕਹਿੰਦੇ ਅੰਤਰ ਬਾਹਰ ਏਕ ਤੂੰ, ਆਪੇ ਦੇਹ ਬੁਝਾਈ ਰਾਮ। ਤੇ ਸਾਡੇ ਮਨ ਦੇ ਅੰਦਰ ਵੀ ਤੇ ਬਾਹਰੀ ਪਸਾਰੇ ਦੇ ਵਿੱਚ ਵੀ ਮਹਾਰਾਜ ਕਹਿੰਦੇ ਇੱਕ ਤੂੰ ਹੀ ਤੂੰ ਹੈ ਹੇ ਅਕਾਲ ਪੁਰਖ ਵਾਹਿਗੁਰੂ ਜੀ। ਆਪੇ ਦੇਹ ਬੁਝਾਈ ਰਾਮ, ਤੇ ਆਪਣੇ ਸਰਵ ਵਿਆਪਕ ਸਰੂਪ ਦੀ ਆਪ ਹੀ ਬੁਝਾਰਤ ਬੁਝਾ ਦਿੰਦੇ ਜੇ ਰਾਮ ਜੀ ਜੀਵਾਂ ਨੂੰ। ਕਹਿੰਦੇ ਆਪੇ ਦੇਹ ਬੁਝਾਈ ਅਵਰ ਨ ਪਾਈ, ਗੁਰਮੁਖ ਹਰ ਰਸ ਚਾਖਿਆ। ਦਰ ਸਾਚੈ ਸਦਾ ਸਾਚਾ, ਸਾਚੈ ਸ਼ਬਦ ਸੁਭਾਖਿਆ। ਆਪੇ ਦੇਹ ਬੁਝਾਈ ਅਵਰ ਨ ਪਾਈ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਆਪਣੀ ਬੁਝਾਰਤ ਬੁਝਾ ਦਿੰਦੇ ਨੇ, ਸਰੂਪ ਦੀ ਲਖਤਾ ਬਖਸ਼ ਦਿੰਦੇ ਹਨ। ਅਵਰ ਨਾ ਭਾਈ, ਅਤੇ ਹੇ ਭਾਈ ਜਨੋ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕੋਈ ਦੂਸਰਾ ਨਹੀਂ ਜਿਹੜਾ ਬੁਝਾਰਤ ਬੁਝਾਉਂਦਾ ਹੈ। ਕਹਿੰਦਾ ਗੁਰਮੁਖ ਹਰ ਰਸ ਚਾਖਿਆ, ਤਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਹਰੀ ਰਸ ਨੂੰ, ਨਾਮ ਰਸ ਨੂੰ ਚੱਖਣਾ ਕੀਤਾ ਹੈ। ਦਰ ਸਾਚੈ ਸਦਾ ਹੈ ਸਾਚਾ, ਸਾਚੈ ਸ਼ਬਦ ਸੁਭਾਖਿਆ। ਦਰ ਸਾਚੈ ਸਦਾ ਹੈ ਸਾਚਾ, ਤੇ ਮਹਾਰਾਜ ਕਹਿੰਦੇ ਉਹ ਸੱਚੇ ਪਰਮੇਸ਼ਰ ਜੀ ਦੇ ਦਰ ਤੇ ਵੀ ਸਦਾ ਹੀ ਸੱਚੇ ਹਨ। ਸਾਚੈ ਸ਼ਬਦ ਸੁਭਾਖਿਆ ਕੌਣ? ਜਿਹੜੇ ਸੱਚੇ ਪਰਮੇਸ਼ਰ ਦੇ ਸ਼ਬਦ ਦੀ ਸੋਹਣੀ ਸੁਭਾਖਿਆ ਨੂੰ ਕਰਦੇ ਹਨ, ਸੋਹਣੇ ਸ਼ਬਦ ਨੂੰ ਉਚਾਰਨਾ ਕਰਦੇ ਹਨ, ਉਹਦੀ ਸੋਹਣੀ ਸਿਫਤ ਸਲਾਹ ਨੂੰ ਕਰਨਾ ਕਰਦੇ ਹਨ। ਸੋ ਮਹਾਰਾਜ ਕਹਿੰਦੇ ਘਰ ਮਹਿ ਨਿਜ ਘਰ ਪਾਇਆ, ਸਤਿਗੁਰ ਦੇ ਵਡਾਈ। ਨਾਨਕ ਜੋ ਨਾਮ ਰਤੇ ਸਹੀ ਮਹਿਲ ਪਾਇਨ, ਮਤ ਪਰਵਾਣ ਸੱਚ ਸਾਈ। ਘਰ ਮਹਿ ਨਿਜ ਘਰ ਪਾਇਆ, ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਸਰੀਰ ਰੂਪੀ ਘਰ ਦੇ ਵਿੱਚੋਂ ਆਪਣੇ ਨਿੱਜੀ ਘਰ ਨੂੰ ਪਾਉਣਾ ਕੀਤਾ, ਦਸਵੇਂ ਘਰ ਨੂੰ, ਹਿਰਦੇ ਰੂਪੀ ਘਰ ਨੂੰ, ਅੰਤਸ਼ਕਰਨ ਰੂਪੀ ਘਰ ਨੂੰ ਪਾਉਣਾ ਕੀਤਾ ਹੈ। ਇਹਨਾਂ ਨੇ ਸਤਿਗੁਰ ਦੇ ਵਡਾਈ, ਜਿਨ੍ਹਾਂ ਨੂੰ ਸਤਿਗੁਰੂ ਪਾਤਸ਼ਾਹ ਆਪ ਵਡਿਆਈਆਂ ਬਖਸ਼ਦੇ ਨੇ, ਮਾਣ ਸਤਿਕਾਰ ਬਖਸ਼ਦੇ ਹਨ। ਕਹਿੰਦੇ ਨਾਨਕ ਜੋ ਨਾਮ ਰਤੇ ਸੇਈ ਮਹਿਲ ਪਾਏ ਨਾ, ਮਤ ਪਰਵਾਣ ਸੱਚ ਸਾਈ।
ਨਾਨਕ ਜੋ ਨਾਮ ਰਤੇ ਸੇਈ ਮਹਿਲ ਪਾਏ ਨਾ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰਿਓ ਸਾਰੇ ਪਰਮੇਸ਼ਰ ਦੇ ਨਾਮ ਦੁਆਰਾ ਰੰਗੇ ਗਏ, ਆਪਣੇ ਨਿੱਜੀ ਮਹਿਲ ਨੂੰ, ਸਰੂਪ ਰੂਪੀ ਘਰ ਨੂੰ ਕੇਵਲ ਉਹੀ ਪਾਉਂਦੇ ਹਨ। ਅਤੇ ਮਹਾਰਾਜ ਕਹਿੰਦੇ ਮਤ ਪਰਵਾਣ ਸੱਚ ਸਾਈ, ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਹੀ ਮੱਤ ਪਾਤਸ਼ਾਹ ਜੀ ਨੂੰ ਪ੍ਰਵਾਨ ਹੈ। ਮਹਾਰਾਜ ਕਹਿੰਦੇ ਉਹਨਾਂ ਦੀ ਮੱਤ ਹੀ ਸੱਚੀ ਹੈ। ਕਹਿੰਦਾ ਘਰ ਮਹਿ ਨਿਜ ਘਰ ਪਾਇਆ ਸਤਿਗੁਰ ਦੇ ਵਡਾਈ। ਨਾਨਕ ਜੋ ਨਾਮ ਰਤੇ ਸਹੀ ਮਹਿਲ ਪਾਏ ਨਾ, ਮਤ ਪਰਵਾਣ ਸੱਚ ਸਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।